Association, Amritsar Bar Association, Jindabad, and I am very grateful, thankful toward the each and every member of Amritsar Bar Association. Myself, Shri Narendra Kumar Shata, bow down before each and everybody. ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ। Even public, even Amritsar Bar Association, even advocate, even judges, even each and every must have a collaboration with each other. Now this is my message.
ਆਉਣ ਵਾਲੀ ਹੈ ਸਮੂਹ ਸੰਗਤਾਂ ਬਾਰੇ ਕੀ ਉਹਦਾ ਅਰੇਂਜਮੈਂਟ ਕੀ ਹੈ ਜੀ?
ਦੇਖੋ ਜੀ, today there is very good arrangement since earlier than earlier we have started with the coffee along with follow some of the snacks. Now there is a very good one program, a huge level, very good program in the name of North ninth Martin Shri Guru Tegh Bahadur. Langar arrangement is very good on part of the Amritsar Bar Association, on part of the, uh, our secretary, our V P and the president Mister Pnesan and myself Shri Narendra Kumar Shata. Since three days we are here celebrating, we are bowed down. There was Akhand Path here. Now today, the Akhand Path Bhog has taken now furtherance of that we Akhand Path. We are going to again uh, celebrate this very day, whole of the day. And this is my uh, view that we are supposed to have the pass the life with each other, for each other respect.
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸੋਭਤ ਨੇ ਉਹਨਾਂ ਦੇ ਤਿੰਨ ਸੌ ਪੰਜਾਹ ਸਾਲਾਨਾ ਜੋ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਗੁਰਪੁਰਬ ਮਨਾਇਆ ਜਾ ਰਿਹਾ, ਜਿਹਦੇ ਲਈ ਤਸਵੀਰ ਅਸੀਂ ਅੰਮ੍ਰਿਤਸਰ ਕਚਹਿਰੀ ਤੋਂ ਦਿਖਾ ਰਹੇ ਹਾਂ।
ਅਸੀਂ ਇਹ ਸ਼ਤਾਬਦੀ ਸਮਾਰੋਹ ਇਸ ਕੋਰਟ ਕੰਪਲੈਕਸ ਮਨਾਉਣਾ ਹੈ। ਪਰਸੋਂ ਰੋਜ਼ ਤੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅਖੰਡ ਪਾਠ ਸਾਹਿਬ ਰੱਖੇ ਗਏ। ਮੈਂ ਇੱਥੇ ਜ਼ਿਕਰ ਕਰਨਾ ਚਾਹਾਂਗਾ ਕਿ ਇਹਨਾਂ ਦਾ ਜਿਹੜਾ ਮਨਾਉਣ ਦਾ ਤਰੀਕਾ ਸੀ, ਅਖੰਡ ਪਾਠ ਸਾਹਿਬ ਉਹਦੀ ਹਾਜ਼ਰੀ ਭਰਨ ਦਾ ਤਰੀਕਾ ਸੀ, ਉਹ ਵਿਲੱਖਣ ਸੀ। ਬਹੁਤ ਸਾਰੇ ਅਖੰਡ ਪਾਠ ਸਾਹਿਬ ਅਸੀਂ ਅਕਸਰ ਅਟੈਂਡ ਕਰਦੇ ਹਾਂ, ਪਾਠ ਰੱਖ ਕੇ ਰਾਗੀ ਪਾਠੀ ਸਿੰਘਾਂ ਦੇ ਛੱਡ ਦਿੰਦੇ, ਉਹ ਆਪਣੀਆਂ ਰੌਲਾਂ ਲਾਉਂਦੇ ਤੇ ਚੱਲ ਜਾਂਦੇ ਆ। ਪਰ ਮੈਂ ਬੜੇ ਸਾਲਾਂ ਬਾਅਦ ਇੱਕ ਐਸਾ ਅਖੰਡ ਪਾਠ ਸਾਹਿਬ ਦੇਖਿਆ ਜਿੱਥੇ ਇਹਨਾਂ ਨੇ ਦਿਨ ਰਾਤ ਸੇਵਾ ਕੀਤੀ ਹੈ। ਤਿੰਨ ਸੌ ਪੰਜਾਹ ਸਾਲਾਂ ਸ਼ਤਾਬਦੀ ਸਮਾਰੋਹ 'ਚ ਸ਼ਾਮਲ ਹੋਏ ਸੀ। ਸਭ ਤੋਂ ਪਹਿਲਾਂ ਮੈਂ ਬੇਨਤੀ ਕਰਾਂਗਾ ਬਹੁਤ ਹੀ ਸਤਿਕਾਰਯੋਗ madam Jatinder Kaur ji, district and session ਜੱਜ। ਮੈਡਮ।
Mahesh Kumar Sharma,
okay.
Additional session ਜੱਜ।
ਗੁਰੂ ਸਾਹਿਬਾਂ ਨੇ ਸਾਨੂੰ ਇੱਕ ਵਧੀਆ ਮੈਸੇਜ ਦੇ ਕੇ ਗਿਆ, ਕਿਹਾ ਵੀ ਜੋ ਗੁਰੂ ਸਾਹਿਬ ਦੇ ਚਰਨੀ ਲੱਗ ਗਿਆ, ਸਿੱਖ ਬਣ ਗਿਆ। ਫਿਰ ਆਪਾਂ ਦੂਜ ਕਹਾ ਵੀ ਇਹ ਫਲਾਣਾ ਸਿੱਖ, ਇਹ ਫਲਾਣਾ ਸਿੱਖ, ਇਹਦੇ ਬਾਰੇ ਕੀ ਆਪਾਂ ਕੋਈ ਮੈਸੇਜ?
ਵੇਖੋ, ਇਹ ਤੇ ਗੁਰੂ ਸਾਹਿਬ ਸਾਰੇ ਕਲੀਅਰ ਕਰਕੇ ਗੱਲ ਮੇਨ ਆਣ ਕੇ ਵੇਖੋ, ਜਿਹੜਾ ਆਪਣੇ ਗੁਰੂ ਗ੍ਰੰਥ ਸਾਹਿਬ, ਜਿਹੜੇ ਗੁਰੂ ਸਾਹਿਬ ਨੇ, ਮੈਂ ਤੇ ਸਾਰਿਆਂ ਨੂੰ ਇਹੀ ਸੰਦੇਸ਼ ਦਊਂਗਾ ਵੀ ਉਹਨੂੰ ਆਪਾਂ ਪੜ੍ਹੀਏ ਤੇ ਉਹਦੇ ਅਕੋਰਡਿੰਗਲੀ ਆਪਣੀ ਜੀਵਨ ਜਾਂਚ ਨੂੰ ਤੋਰੀਏ।
ਜੀ।
ਜੇ ਆਪਾਂ ਇਦਾਂ ਕਰਾਂਗੇ, ਪੜ੍ਹਨਾ ਸ਼ੁਰੂ ਕਰਾਂਗੇ ਗੁਰੂ ਗ੍ਰੰਥ ਸਾਹਿਬ, ਤੇ ਆਪਣੇ ਆਪ ਹੀ ਜਿਹੜੀ ਦੁਬਿਧਾ ਹੈਗੀ ਨਾ, ਸਾਰੀ ਦੂਰ ਹੋ ਜਾਣੀ ਆ। ਤੇ ਇਸ ਕਰਕੇ ਇਹ ਚੀਜ਼ਾਂ ਸਾਰੀਆਂ ਖਤਮ ਹੋ ਜਾਣੀਆਂ ਜੀ ਉਦੋਂ ਹੀ।
ਸਰ ਜੀ, ਇੱਕ ਬੇਨਤੀ, ਜਿੱਥੇ ਆਪਾਂ ਕੋਈ ਗੁਰੂ ਸਾਹਿਬਾਂ ਦੇ ਯੂਨੀਵਰਸਿਟੀਆਂ ਜਾਂ ਕਾਲਜ ਜਿਹੜੀ ਸਾਡੇ ਸੁਰ ਕਮੇਟੀ ਨੂੰ ਖੋਲ੍ਹਣੇ ਚਾਹੀਦੇ ਨੇ?
ਖੋਲ੍ਹਣੇ ਚਾਹੀਦੇ ਜੀ। ਗੁਰੂ ਸਾਹਿਬ ਦੇ ਨਾਂ ਤੇ ਵੱਧ ਤੋਂ ਵੱਧ ਕਾਲਜ, ਸਕੂਲ ਖੋਲ੍ਹਣੇ ਚਾਹੀਦੇ ਆ। ਫ੍ਰੀ ਵੀ ਹੋਣੇ ਚਾਹੀਦੇ ਆ, ਘੱਟ ਫੀਸਾਂ ਵੀ ਹੋਣੀਆਂ ਚਾਹੀਦੀਆਂ, ਜਾਂ ਜੋ ਜਿਹੜੀ ਇਹ ਪੜ੍ਹਾਈ ਆ, ਹਰ ਇੱਕ ਵਰਗ ਦਾ ਬੰਦਾ, ਇਹ ਨਹੀਂ ਵੀ ਕੋਈ ਸਿੱਖ ਹੀ ਹੋਵੇ, ਹਿੰਦੂ, ਮੁਸਲਮਾਨ, ਸਿੱਖ, ਈਸਾਈ, ਕੋਈ ਵੀ ਉੱਥੇ ਕਰ ਸਕੇ ਆਣ ਕੇ ਘੱਟ ਤੋਂ ਘੱਟ ਪੈਸਿਆਂ ਦੇ ਵਿੱਚ।
ਜੀ ਸਰ ਜੀ, ਤੁਸੀਂ ਤੇ ਬਹੁਤ ਇੱਕ ਨਿਆਂਪਾਲਿਕਾ ਦੇ ਵਿੱਚ ਤੁਹਾਡਾ ਅਹਿਮ ਰੋਲ ਅਦਾ ਕਰ ਰਹੇ ਜੇ ਤੇ ਔਰ ਇਨਸਾਫ ਹੀ ਦਵਾ ਰਹੇ ਆ। ਜਦ ਕੋਈ ਸਰ ਜੀ ਕੋਈ ਬਾਈ ਚਾਂਸ ਸਾਡਾ ਐਕਸੀਡੈਂਟ ਹੋ ਜਾਂਦਾ, ਉਦੋਂ ਆਪਾਂ ਪਰਖ ਨਹੀਂ ਕਰਦੇ ਵੀ ਕਿਹਦਾ ਖੂਨ ਆ, ਕੌਣ ਆ, ਕੀ ਉਹ ਬਰਾਦਰੀ ਜਾਤ ਬਾਰੇ ਤੋਂ ਤੇ ਖਤਮ ਹੋ ਜਾਏ, ਉਦੋਂ ਤੇ ਇੱਕ ਇਨਸਾਨ ਦੀ ਇਨਸਾਨੀਅਤ ਹੁੰਦੀ ਹੈ ਕਿ ਇਹਨੂੰ ਬਚਾ ਲਈਏ। ਇਹਦੇ ਬਾਰੇ ਕੀ ਆਪਾਂ ਕਹਿਣਾ ਜੀ?
ਨਹੀਂ, ਵੇਖੋ, ਇਨਸਾਨੀਅਤ ਤੇ ਬ- ਵੇਖੋ, ਹਰ ਇੱਕ ਬੰਦੇ ਦੇ ਵਿੱਚ ਇਨਸਾਨੀਅਤ ਹੋਊਗੀ ਤੇ ਤਾਂ ਹੀ ਸਿਸਟਮ ਚੱਲਦਾ ਵਾ। ਹਮੇਸ਼ਾ ਹੀ ਗੁਰੂ ਸਾਹਿਬ ਤੋਂ ਲੈ ਕੇ ਵੀ ਇਹ ਦੋ ਤਰ੍ਹਾਂ ਦੇ ਮਨੁੱਖ ਰਹੇ ਇੱਥੇ, ਕੋਈ ਮੰਨਣ ਵਾਲੇ ਸੀ, ਕੋਈ ਨਹੀਂ ਮੰਨਣ ਵਾਲੇ। ਇਹ ਅੱਜ ਦੀ ਗੱਲ ਨਹੀਂ ਹੈ ਕਿ ਗੁਰੂ ਸਾਹਿਬ ਤੋਂ ਚੱਲਿਆ ਆ ਰਿਹਾ ਕੰਮ। ਇਸ ਕਰਕੇ ਮੈਂ ਕਹੂੰਗਾ ਵੀ ਵੱਧ ਤੋਂ ਵੱਧ ਪਾਠ ਕਰਨ, ਗੁਰਬਾਣੀ ਨਾਲ ਜੁੜਨ, ਗੁਰੂ ਘਰਾਂ ਨਾਲ ਜੋੜੋ ਆਪਣੇ ਨਿਆਣਿਆਂ ਨੂੰ, ਤੇ ਇਹਦੇ ਵਿੱਚ ਹੀ ਆਪਣੀ ਭਲਾਈ ਹੈਗੀ ਹੈ। ਮਿਹਰਬਾਨੀ ਤੁਹਾਡਾ, thank you.
ਤਿੰਨ ਸੌ ਪੰਜਾਹ ਸਾਲ ਗੁਰਪੁਰਬ ਮਨਾਇਆ ਗਿਆ ਔਰ ਅਟੁੱਟ ਲੰਗਰ ਗੁਰੂ ਸਾਹਿਬ ਦਾ ਵਰਤਾਇਆ ਛਕਾਇਆ ਜਾ ਰਿਹਾ। ਦੇ ਜੇ ਪ੍ਰੈਸ ਦੀ ਟੀਮ ਜੋ ਕਚਹਿਰੀ ਮਨਾਇਆ ਜਾ, ਬੜੀ ਧੂਮਧਾਮ ਨਾਲ ਮਨਾਇਆ ਜਾ ਤਿੰਨ ਸੌ ਪੰਜਾਹ ਗੁਰੂ ਤੇਗ ਬਹਾਦਰ ਜੀ ਦਾ ਸ- ਜਿਹੜਾ ਸ਼ਹੀਦੀ ਗੁਰਪੁਰਬ। ਔਰ ਸਾਡੇ ਨਾਲ ਸ੍ਰੀ ਨਰਿੰਦਰ ਕੁਮਾਰ ਜੀ ਛੇਹਰਟਾ, ਜੋ ਐਡਵੋਕੇਟ ਨੇ ਔਰ ਮੈਂਬਰ ਨੇ ਇਸ ਪਾਰ ਦੇ, ਔਰ ਜਿਨ੍ਹਾਂ ਨੇ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ ਕਿ ਗੁਰੂ ਸਾਹਿਬ ਦਾ ਜਿਹੜਾ ਅਟੁੱਟ ਲੰਗਰ ਪ੍ਰਸ਼ਾਦ ਵਰਤਾਇਆ ਛਕਾ ਰਿਹਾ। ਔਰ ਇਹਨਾਂ ਨੇ ਇਹ ਵੀ ਕਿਹਾ ਕਿ ਜੋ ਸਾਡਾ ਇੱਕ ਉੱਥੋਂ ਮੈਸੇਜ ਅੱਜ ਇੱਕ ਸੁਨੇਹਾ ਲੈ ਕੇ ਦੇ ਰਹੇ ਆ ਵੀ ਅਸੀਂ ਗੁਰੂ ਵਾਲੇ ਬਣੀਏ ਤਾਂ ਕਿ ਜਿਹੜਾ ਸਾਡਾ ਜੀਵਨ ਸਫਲ ਹੋ ਸਕੇ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।